ਹਾਂਜੀ, ਸਤਿ ਸ਼੍ਰੀ ਅਕਾਲ ਜੀ। Truthway English School ਦੇ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਕਲਾਸ ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ ਜਿਨ੍ਹਾਂ ਕੈਂਡੀਡੇਟਸ ਦਾ english ਦੇ ਵਿੱਚ ਬੇਸ ਕਮਜ਼ੋਰ ਹੈ ਜਾਂ ਉਹਨਾਂ ਦਾ ਪੰਜਾਬ ਬੋਰਡ ਹੈ ਤੇ ਉਹ ਪੰਜਾਬੀ ਤੋਂ ਅੰਗਰੇਜ਼ੀ ਸਿੱਖਣੀ ਚਾਹੁੰਦੇ ਨੇ। ਅੱਜ ਦੀ ਕਲਾਸ ਉਹਨਾਂ ਲਈ ਬਹੁਤ ਜ਼ਰੂਰੀ ਹੈ। ਅੰਗਰੇਜ਼ੀ ਦੀ ਅਗਰ ਸ਼ੁਰੂਆਤ ਕਰਨੀ ਹੈ ਤਾਂ ਇਸ ਤੋਂ ਵਧੀਆ ਪਹਿਲਾ ਲੈਸਨ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ ਹੈ। ਪਹਿਲੀ ਕਲਾਸ। ਸੋ ਜੋ ਮੈਂ ਅੱਜ ਦੀ ਕਲਾਸ ਵਿੱਚ ਕਰਵਾਉਣ ਜਾ ਰਿਹਾ, ਇਸ ਦੀ ਨੌਲੇਜ ਹਰ ਇੱਕ ਸਟੂਡੈਂਟ ਨੂੰ ਹੋਣੀ ਬੜੀ ਜ਼ਰੂਰੀ ਹੈ ਜਿਹਨੇ ਅੰਗਰੇਜ਼ੀ ਲਿਖਣੀ, ਬੋਲਣੀ ਜਾਂ ਪੜ੍ਹਨੀ ਸਿੱਖਣੀ ਹੈ। ਮੇਰੀ ਕਲਾਸ ਦੀ ਖਾਸੀਅਤ ਇਹ ਹੁੰਦੀ ਹੈ ਕਿ ਮੈਂ ਅੰਗਰੇਜ਼ੀ ਟੂ ਅੰਗਰੇਜ਼ੀ ਨਹੀਂ ਸਿਖਾਉਂਦਾ, ਪੰਜਾਬੀ ਟੂ ਅੰਗਰੇਜ਼ੀ ਸਿਖਾਉਣਾ ਹੈ। ਇਸ ਲਈ ਜੋ ਮੇਰਾ ਇੰਸਟੀਚਿਊਟ ਹੈ, ਸਪੈਸ਼ਲੀ ਪੰਜਾਬ ਬੋਰਡ ਵਾਲਿਆਂ ਦੇ ਲਈ ਹੈ। ਅੱਜ ਮੈਂ ਤੁਹਾਨੂੰ ਆਪਣੇ ਕੋਰਸ ਦਾ ਡੈਮੋ ਦੇਵਾਂਗਾ ਤੇ ਇਹ ਇਹਦੀ ਪਹਿਲੀ ਕਲਾਸ ਹੈ। ਸੋ ਇੱਕ ਇੱਕ ਚੀਜ਼ ਨੋਟ ਕਰਨਾ ਤੇ ਸਮਝਣਾ। ਸੋ ਸਭ ਤੋਂ ਪਹਿਲਾਂ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਕਿ ਮੈਂ ਕੋਈ ਵੀ ਵੀਡੀਓ ਅਪਲੋਡ ਕਰਿਆ ਕਰਾਂ, ਤੁਹਾਨੂੰ ਸਕਰੀਨ ਤੇ ਉਹਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਸੋ ਆਓ ਜੀ, ਇਹ ਇੱਕ ਨਵਾਂ ਤਰੀਕਾ ਹੈ english ਸਿੱਖਣ ਦਾ, ਬਹੁਤ ਈਜ਼ੀ ਹੈ। ਮੈਨੂੰ ਮੇਰੇ ਉਸਤਾਦ ਜੀ ਨੇ 10ਵੀਂ ਕਲਾਸ ਦੇ ਵਿੱਚ ਕਰਵਾਇਆ ਸੀ, ਉਸ ਤੋਂ ਬਾਅਦ ਕਦੇ ਗ੍ਰਾਮਰ ਦੀ ਬੁੱਕ ਖੋਲ੍ਹਣ ਦੀ ਲੋੜ ਨਹੀਂ ਪਈ। ਸੋ ਆਓ ਜੀ, ਆਪਾਂ ਸਭ ਤੋਂ ਪਹਿਲਾਂ ਇੱਕ ਐਕਸਪੈਰੀਮੈਂਟ ਕਰਾਂਗੇ। ਇਸ ਸੈਂਟੈਂਸ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਰਾਹੁਲ ਨੂੰ ਕੱਟ ਦਿੰਦਾ, ਪਿੱਛੇ ਕੀ ਰਹਿ ਗਿਆ? ਗੀਤ ਗਾਉਂਦਾ ਹੈ। ਹੁਣ ਆਪਾਂ ਜੇ ਇਕੱਲੇ ਗੀਤ ਗਾਉਂਦਾ ਹੈ ਨੂੰ ਪੜ੍ਹੀਏ, ਤੁਹਾਨੂੰ ਲੱਗਦਾ ਹੈ ਵੀ ਸੈਂਟੈਂਸ ਪੂਰਾ ਹੋ ਗਿਆ? ਆਨਸਰ ਹੈ ਨਹੀਂ। ਰਾਹੁਲ ਨੂੰ ਕੱਟਣ ਦੇ ਨਾਲ ਆਪਣਾ ਸੈਂਟੈਂਸ ਅਧੂਰਾ ਹੈ। ਹੁਣ ਆਪਾਂ ਗੀਤ ਕੱਟ ਕੇ ਦੇਖਦੇ ਹਾਂ। ਹੁਣ ਪੜ੍ਹ ਕੇ ਦੇਖੋ, ਰਾਹੁਲ ਗਾਉਂਦਾ ਹੈ। ਰਾਹੁਲ ਗਾਉਂਦਾ ਹੈ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਆਪਾਂ ਨੂੰ ਲੱਗਦਾ ਹੈ ਕਿਤੇ ਨਾ ਕਿਤੇ ਸੈਂਸ ਬਣ ਰਹੀ ਹੈ। ਬਿਲਕੁਲ ਸੈਂਸ ਆਊਟ ਨਹੀਂ ਹੋਈ, ਬਿਲਕੁਲ ਮਤਲਬ ਖਰਾਬ ਨਹੀਂ ਹੋਇਆ। ਸੋ ਗੀਤ ਨੂੰ ਜੇ ਕੱਟ ਦਈਏ ਤਾਂ ਸੈਂਸ ਬਣੀ ਰਹਿੰਦੀ ਹੈ। ਤੀਸਰਾ ਨੰਬਰ ਹੈ ਜੀ ਗਾਉਂਦਾ ਦਾ। ਹੁਣ ਆਪਾਂ ਗਾਉਂਦਾ ਨੂੰ ਕੱਟ ਕੇ ਦੇਖਦੇ ਹਾਂ। ਰਾਹੁਲ ਗੀਤ ਹੈ, ਇਹਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਸੋ ਸੈਂਸ ਜੇ ਆਪਾਂ ਗਾਉਂਦਾ ਨੂੰ ਕੱਟ ਦਈਏ ਤਾਂ ਆਪਣਾ ਸੈਂਟੈਂਸ ਜ਼ੀਰੋ ਹੋ ਜਾਂਦਾ ਹੈ। ਸੋ ਜੇ ਆਪਾਂ ਗਾਉਂਦਾ ਨੂੰ ਕੱਟ ਦਈਏ, ਅਗੇਨ ਸੈਂਟੈਂਸ ਦਾ ਮਤਲਬ ਨਹੀਂ ਬਣਦਾ। ਹੁਣ ਆਪਾਂ ਇੱਥੋਂ ਇੱਕ ਸਿੱਟਾ ਕੱਢਿਆ ਜੀ।
ਵੀ ਜੇ ਰਾਹੁਲ ਤੇ ਗਾਉਂਦਾ ਚੋਂ ਇੱਕ ਵੀ ਚੀਜ਼ ਕੱਟੀ ਜਾਵੇ ਤਾਂ ਸੈਂਟੈਂਸ ਆਪਣਾ ਜ਼ੀਰੋ ਹੋ ਜਾਂਦਾ ਹੈ, ਤੇ ਜੇ ਗੀਤ ਨੂੰ ਕੱਟ ਦਈਏ ਤਾਂ ਸੈਂਸ ਬਣੀ ਰਹਿੰਦੀ ਹੈ। ਹੁਣ ਇੱਥੋਂ ਇੱਕ ਚੀਜ਼ ਕਲੀਅਰ ਹੋ ਗਈ ਕਿ ਰਾਹੁਲ ਤੇ ਗਾਉਂਦਾ ਸੈਂਟੈਂਸ ਦੇ ਪਿੱਲਰ ਨੇ, ਇਹਨਾਂ ਦੋਨਾਂ ਚੋਂ ਇੱਕ ਵੀ ਉੱਡ ਗਿਆ ਤਾਂ ਸੈਂਟੈਂਸ ਜ਼ੀਰੋ, ਪਰ ਜੇ ਗੀਤ ਕੱਟ ਦਾਂਗੇ ਤਾਂ ਸੈਂਸ ਕਿਤੇ ਨਾ ਕਿਤੇ ਬਣੀ ਰਹਿੰਦੀ ਹੈ। ਸੋ ਇਹਦੇ ਵਿੱਚ ਰਾਹੁਲ ਤੇ ਗਾਉਂਦਾ ਹੋਣੇ ਬਹੁਤ ਜ਼ਰੂਰੀ ਹੈ। ਸੋ ਆਪਾਂ ਇਹ ਇੱਥੋਂ ਸਿੱਟਾ ਕੱਢ ਲਿਆ। ਹੁਣ ਆਪਾਂ ਇਹਨੂੰ ਅੰਗਰੇਜ਼ੀ ਦੇ ਨਾਲ ਇਹਦੀ ਤੁਲਨਾ ਕਰਾਂਗੇ, ਇਹੀ ਪੰਜਾਬੀ ਦੇ ਸੈਂਟੈਂਸ ਨੂੰ। ਠੀਕ ਹੈ, ਆਓ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਗਾਉਂਦਾ ਦੀ ਗੱਲ ਕਰਦੇ ਹਾਂ। ਗਾਉਂਦਾ ਕੀ ਚੀਜ਼ ਹੈ ਬਈ? ਗਾਉਂਦਾ ਸ਼ਬਦ ਨੂੰ ਜਦੋਂ ਆਪਾਂ ਬੋਲਦੇ ਹਾਂ ਨਾ, ਉਦੋਂ ਆਪਾਂ ਨੂੰ ਇਹ ਲੱਗਦਾ ਵੀ ਕੋਈ ਨਾ ਕੋਈ ਕੰਮ ਹੋ ਰਿਹਾ, ਕੋਈ ਹਿਲਜੁਲ ਹੋ ਰਹੀ ਹੈ। ਲਾਈਕ ਗਾਉਣਾ, ਪੀਣਾ, ਖਾਣਾ, ਸੌਣਾ, ਜਾਣਾ, ਉੱਠਣਾ, ਬੈਠਣਾ, ਇਹ ਸਾਰੇ ਐਕਸ਼ਨ ਨੇ। ਜਿਹੜਾ ਸ਼ਬਦ ਆਪਾਂ ਨੂੰ ਐਕਸ਼ਨ ਬਾਰੇ ਦੱਸੇ, ਉਹਨੂੰ ਅੰਗਰੇਜ਼ੀ ਦੇ ਵਿੱਚ ਵਰਬ ਬੋਲਦੇ ਆ ਜੀ। ਠੀਕ ਹੈ, ਵਰਬ ਦੇ ਬਾਰੇ ਆਪਾਂ ਅੱਗੇ ਜਾ ਕੇ ਐਕਸਪਲੇਨ ਕਰਾਂਗੇ ਤੁਹਾਨੂੰ ਡੀਪਲੀ। ਸੋ ਸਭ ਤੋਂ ਪਹਿਲਾਂ ਇੱਕ ਬੇਸਿਕ ਆਪਾਂ ਕਲੀਅਰ ਕਰ ਲਈਏ। ਸੋ ਗਾਉਂਦਾ ਸ਼ਬਦ ਕੀ ਹੈ ਜੀ? ਵਰਬ। ਉਸ ਤੋਂ ਬਾਅਦ ਗਾਉਂਦਾ ਸ਼ਬਦ ਕੀ ਹੈ? ਐਕਸ਼ਨ। ਇਸ ਐਕਸ਼ਨ ਨੂੰ ਕਰ ਕੌਣ ਰਿਹਾ ਹੈ? ਰਾਹੁਲ। ਸੋ ਸੈਂਟੈਂਸ ਦੇ ਵਿੱਚ ਜਿਹੜਾ ਬੰਦਾ ਕੰਮ ਨੂੰ ਕਰੇ, ਕੰਮ ਕੀ ਹੈ? ਗਾਉਂਦਾ। ਕੰਮ ਨੂੰ ਕਰ ਕੌਣ ਰਿਹਾ? ਰਾਹੁਲ। ਕਈ ਵਾਰੀ ਨਾ ਕਈ ਨਾਮ ਆ ਜਾਂਦੇ ਆ, ਮੈਂ ਤੁਹਾਨੂੰ ਐਂਡ ਤੇ ਐਗਜ਼ਾਮਪਲ ਦੇਵਾਂਗਾ। ਆਪਾਂ ਨੂੰ ਫਰਕ ਨਹੀਂ ਪਤਾ ਕਰਨਾ ਉਹਦਾ subject ਕਿਹੜਾ ਤੇ object ਕਿਹੜਾ। ਸੋ ਜਿਹੜਾ ਬੰਦਾ ਕੰਮ ਨੂੰ ਕਰੇ, ਇਹ ਡੈਫੀਨੇਸ਼ਨ ਲਿਖ ਲਓ, ਬਹੁਤ ਈਜ਼ੀ ਹੈ। Subject ਦੀ ਡੈਫੀਨੇਸ਼ਨ। Subject ਕੀ ਹੁੰਦਾ ਹੈ? ਸੈਂਟੈਂਸ ਦੇ ਵਿੱਚ ਹੋ ਰਿਹਾ ਕੰਮ ਨੂੰ ਜਿਹੜਾ ਬੰਦਾ ਕਰਦਾ ਹੈ ਜਾਂ ਜਿਹੜੀ ਚੀਜ਼ ਕਰਦੀ ਹੈ, ਉਹਨੂੰ ਆਪਾਂ subject ਬੋਲਦੇ ਆ। ਠੀਕ ਹੈ, ਮੈਂ ਕਹਾਂ ਪੱਖਾ ਚੱਲ ਰਿਹਾ, ਕੰਮ ਕੀ ਹੈ? ਚੱਲਣਾ। ਕੌਣ ਚੱਲ ਰਿਹਾ? ਪੱਖਾ। ਹੁਣ ਜ਼ਰੂਰੀ ਨਹੀਂ ਕਿ ਬੰਦਾ ਹੀ ਆਊਗਾ subject, ਕਈ ਵਾਰੀ ਆਪਾਂ ਨੂੰ ਇਹ ਵੀ ਲੱਗਦਾ। ਠੀਕ ਹੈ ਜੀ, ਸੋ ਦੋ ਚੀਜ਼ਾਂ ਕਲੀਅਰ ਹੋ ਗਈਆਂ, S ਤੇ V। S for subject and V for verb. Okay, S for subject and V for verb. ਹੁਣ ਆ ਰਹੇਗਾ ਗੀਤ, ਇਹ ਕੀ ਚੀਜ਼ ਹੈ? ਆਓ ਇਹਨੂੰ ਵੀ ਥੋੜਾ ਡੀਪਲੀ ਡਿਸਕਸ ਕਰਦੇ ਹਾਂ। ਗੀਤ ਕੀ ਚੀਜ਼ ਹੈ ਬਈ? ਜਿਸ ਚੀਜ਼ ਤੇ ਜਾਂ ਜਿਸ ਪਰਸਨ ਤੇ, ਬੰਦੇ ਤੇ ਕੰਮ ਹੋ ਰਿਹਾ ਹੋਵੇ, ਉਹਨੂੰ ਆਪਾਂ object ਬੋਲਦੇ ਹਾਂ। ਠੀਕ ਹੈ, ਹੁਣ ਦੇਖੋ, ਰਾਹੁਲ ਗਾਉਂਦਾ ਹੈ ਕਿਸ ਚੀਜ਼ ਨੂੰ? ਗੀਤ ਨੂੰ। ਸੋ ਗੀਤ object ਹੋ ਗਿਆ। Object ਇੰਨਾ ਜ਼ਰੂਰੀ ਨਹੀਂ ਹੁੰਦਾ। ਜੇ ਤੁਸੀਂ subject ਤੇ verb ਠੀਕ ਕਰਤੇ ਤਾਂ ਤੁਹਾਡਾ 80 ਤੋਂ ਲੈ ਕੇ 90% ਜਿਹੜਾ ਸੈਂਟੈਂਸ ਹੈ ਉਹ ਠੀਕ ਹੈ।
ਸਮਝ ਰਹੇ ਹੋ ਜੀ? ਸੋ ਆਓ ਜੀ, ਹੁਣ ਆਪਾਂ ਥੋੜਾ ਹੋਰ ਇਹਨੂੰ ਡੀਪ ਡਿਸਕਸ ਕਰਦੇ ਹਾਂ ਐਗਜ਼ਾਮਪਲ ਦੇ ਨਾਲ। ਐਗਜ਼ਾਮਪਲ ਦੇ ਨਾਲ ਜ਼ਿਆਦਾ ਕਲੀਅਰ ਹੋਏਗਾ ਤੁਹਾਨੂੰ। ਹਾਂਜੀ, ਸੋ ਆਪਾਂ ਇੱਕ ਸੈਂਟੈਂਸ ਲਿਆ ਇੱਥੇ, ਪੁਲਿਸ ਨੇ ਚੋਰ ਨੂੰ ਫੜਿਆ। ਹੁਣ ਇਹਦੇ ਵਿੱਚ ਆਪਾਂ ਇਹ ਦੇਖਣਾ ਹੈ ਵੀ subject ਕਿਹੜਾ ਹੈ, ਪੁਲਿਸ ਹੈ ਕਿ ਚੋਰ ਹੈ। ਸੋ ਆਪਾਂ ਨੂੰ ਪਤਾ ਕਿਵੇਂ ਲੱਗੇਗਾ? ਸਭ ਤੋਂ ਪਹਿਲਾਂ ਵਰਬ ਨੂੰ ਪਿਕ ਕਰੋ, ਸਭ ਤੋਂ ਵਧੀਆ ਤਰੀਕਾ ਹੈ। ਵਰਬ ਕੀ ਆ? ਫੜਿਆ, ਫੜਨਾ। ਕੌਣ ਫੜ ਰਿਹਾ ਹੈ? ਪੁਲਿਸ। That's it. Verb ਕੀ ਹੈ? ਖਾਣਾ। ਕੌਣ ਖਾ ਰਿਹਾ ਹੈ? ਜਿਹੜਾ ਬੰਦਾ ਖਾ ਰਿਹਾ ਉਹ subject ਹੈ। ਸੋ ਪੁਲਿਸ ਨੇ ਚੋਰ ਨੂੰ ਫੜਿਆ। ਫੜਨ ਵਾਲਾ ਕੌਣ ਹੈ? ਪੁਲਿਸ। ਚੋਰ ਕੀ ਹੋ ਗਿਆ? ਜਿਹਨੂੰ ਫੜਿਆ ਜਾ ਰਿਹਾ ਹੈ, object. ਠੀਕ ਹੈ ਜੀ। ਹੁਣ ਇੱਕ ਚੀਜ਼ ਹੋਰ, ਜੇ ਆਪਾਂ ਇਹ ਕਰੀਏ, ਇਹਨੂੰ ਕੱਟ ਕੇ ਅੱਗੇ ਲਾ ਦਈਏ, ਠੀਕ ਹੈ। ਚੋਰ ਨੂੰ ਪੁਲਿਸ ਨੇ ਫੜਿਆ। ਹੁਣ ਕੀ subject ਚੇਂਜ ਹੋਇਆ? ਫੜਨ ਵਾਲਾ ਕੌਣ ਹੈ? ਪੁਲਿਸ ਹੀ ਹੈ। ਕਿਹਨੂੰ ਫੜਿਆ ਜਾ ਰਿਹਾ? ਚੋਰ ਨੂੰ। ਚੋਰ object ਹੋ ਗਿਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਨਹੀਂ ਵੀ ਜਿਹੜਾ ਮੂਹਰੇ ਆ ਜੇ ਉਹਨੂੰ subject ਮੰਨ ਲਓ। ਨਹੀਂ, ਪਹਿਲਾਂ ਦੇਖੋ ਵਰਬ ਕੀ ਹੈ ਤੇ ਇਸ ਵਰਬ ਨੂੰ ਕਰ ਕੌਣ ਰਿਹਾ। ਵਰਬ ਦਾ ਮਤਲਬ ਕੰਮ। ਠੀਕ ਹੈ ਜੀ। ਸੋ I hope ਤੁਹਾਨੂੰ ਇਹ ਕਲੀਅਰ ਹੋ ਗਿਆ। ਜਿਹੜਾ ਬੰਦਾ ਕੰਮ ਕਰ ਰਿਹਾ ਉਹ subject ਹੈ, ਜੋ ਕੰਮ ਹੋ ਰਿਹਾ ਉਹ ਵਰਬ ਹੈ ਤੇ ਜਿਸ ਚੀਜ਼ ਤੇ ਕੰਮ ਹੋ ਰਿਹਾ ਉਹ object ਹੈ। ਠੀਕ ਹੈ। ਸੋ SVO, ਇਹਦੇ ਵਿੱਚੋਂ ਮੋਸਟ ਇੰਪੋਰਟੈਂਟ ਕੀ ਹੈ? S ਤੇ V। ਅਗਰ ਤੁਹਾਡਾ ਵਰਬ ਤੱਕ ਸੈਂਟੈਂਸ ਸਹੀ ਹੈ ਤਾਂ ਤੁਹਾਡਾ 90% ਸੈਂਟੈਂਸ ਸਹੀ ਹੋ ਜਾਊਗਾ। ਠੀਕ ਹੈ ਜੀ। ਸੋ ਆਓ ਹੁਣ ਤੁਹਾਨੂੰ ਮੈਂ ਕਲੀਅਰ ਕਰ ਦਿੱਤਾ, ਆਪਾਂ ਫਸਟ ਤੇ ਜਾਂਦੇ ਹਾਂ। ਇਹ ਹੋ ਗਿਆ subject, ਇਹ ਹੋ ਗਈ ਵਰਬ ਤੇ ਇਹ ਹੋ ਗਿਆ object. ਇਹ ਦੋ ਚੀਜ਼ਾਂ ਮੋਸਟ ਇੰਪੋਰਟੈਂਟ ਨੇ। ਠੀਕ ਹੈ ਜੀ। ਆਓ ਜੀ, ਹੁਣ ਅੰਗਰੇਜ਼ੀ ਦੇ ਪੈਟਰਨ ਨੂੰ ਪੰਜਾਬੀ ਦੇ ਨਾਲ ਕੰਪੇਅਰ ਕਰਦੇ ਹਾਂ। ਵੈਸੇ ਮੈਂ ਇਹਦੀ ਟਰਾਂਸਲੇਸ਼ਨ ਕਰਨੀ ਤੁਹਾਨੂੰ ਅੱਗੇ ਜਾ ਕੇ ਸਿਖਾਊਂਗਾ, ਪਰ ਵੈਸੇ ਤੁਹਾਨੂੰ ਐਗਜ਼ਾਮਪਲ ਦੇ ਲਈ ਮੈਂ ਇਹਦੀ ਟਰਾਂਸਲੇਸ਼ਨ ਕਰ ਰੱਖੀ ਹੈ। ਸੋ ਰਾਹੁਲ ਗੀਤ ਗਾਉਂਦਾ ਹੈ ਪੰਜਾਬੀ ਦੇ ਵਿੱਚ। ਹੁਣ ਪੰਜਾਬੀ ਦੇ ਵਿੱਚ ਤੇ ਅੰਗਰੇਜ਼ੀ 'ਚ ਕੀ ਫਰਕ ਹੈ? ਪੈਟਰਨ ਦਾ ਥੋੜਾ ਫਰਕ ਹੈ। ਆਓ ਜੀ, ਆਪਾਂ ਪੈਟਰਨ ਥੋੜਾ ਕਲੀਅਰ ਕਰਦੇ ਹਾਂ। ਪੈਟਰਨ ਦਾ ਕੀ ਫਰਕ ਹੈ ਜੀ? ਪੰਜਾਬੀ 'ਚ ਰਾਹੁਲ subject ਪਹਿਲਾਂ ਆਉਂਦਾ ਹੈ, ਅੰਗਰੇਜ਼ੀ 'ਚ ਵੀ ਪਹਿਲਾਂ ਆਉਂਦਾ ਹੈ। ਪੰਜਾਬੀ ਦੇ ਵਿੱਚ object ਪਹਿਲਾਂ ਆਉਂਦਾ ਹੈ, ਬਟ ਅੰਗਰੇਜ਼ੀ 'ਚ ਵਰਬ ਪਹਿਲਾਂ ਆਉਂਦੀ ਹੈ।
ਪੰਜਾਬੀ 'ਚ ਵਰਬ ਐਂਡ ਤੇ ਆਉਂਦੀ ਹੈ ਤੇ ਅੰਗਰੇਜ਼ੀ 'ਚ object ਐਂਡ ਤੇ ਆਉਂਦਾ ਹੈ। ਅੰਗਰੇਜ਼ਾਂ ਨੇ ਜਿਹੜੀਆਂ ਮੋਸਟ ਇੰਪੋਰਟੈਂਟ ਚੀਜ਼ਾਂ ਉਹ ਫਰੰਟ ਤੇ ਰੱਖਤੀਆਂ, ਐਸ ਤੇ ਵੀ, ਉਸ ਤੋਂ ਬਾਅਦ object. Object ਇੰਨਾ ਇੰਪੋਰਟੈਂਟ ਨਹੀਂ ਹੈ। ਇਹਦੀ ਜਿਹੜੀ ਪੰਜਾਬੀ english ਹੈ, ਉਹ ਬਣੇਗੀ "Rahul sings a song." ਇੱਥੇ ਅ ਲੱਗਿਆ ਸੀ, ਤੁਹਾਨੂੰ ਕਨਫਿਊਜ਼ਨ ਨਾ ਹੋਵੇ, ਮੈਂ ਅ ਕੱਟਤਾ। ਤੇ ਆ ਐਸ ਕਿਉਂ ਲੱਗੀ ਹੈ, ਇਹ ਅਗਲੇ ਕਨਸੈਪਟਸ ਦੇ ਵਿੱਚ ਤੁਹਾਨੂੰ ਕਲੀਅਰ ਹੋਊਗਾ। ਕਿਹੜੀ ਚੀਜ਼ ਕਿੱਥੇ ਲੱਗਣੀ ਹੈ, ਕਿਉਂ ਲੱਗਣੀ ਹੈ, ਕਿਵੇਂ ਲੱਗਣੀ ਹੈ, ਉਹ ਤੁਹਾਨੂੰ ਪ੍ਰੋਪਰ ਕੋਰਸ ਦੇ ਵਿੱਚ ਸਿਖਾਇਆ ਜਾਏਗਾ। ਤੁਹਾਡਾ ਲੈਵਲ ਕਿੰਨਾ ਵੀ ਵੀਕ ਹੈ, ਤੁਹਾਡੀ ਕੋਈ ਵੀ ਏਜ ਹੈ, ਮੇਰੇ ਕੋਲੇ 50 ਤੋਂ 60 ਸਾਲ ਦੇ ਕੈਂਡੀਡੇਟ ਵੀ ਕਲਾਸਾਂ ਲੈਂਦੇ ਨੇ personal. America, Canada, UK, Australia, ਜਿਨ੍ਹਾਂ ਨੇ ਆਪਣੀ PR file ਲਗਾਉਣੀ ਹੁੰਦੀ ਹੈ, ਉਹਨਾਂ ਨੂੰ 4.5 ਬੈਂਡ ਚਾਹੀਦੇ ਹੁੰਦੇ ਆ, CLB 5। ਸੋ ਉਹਨਾਂ ਨੂੰ ਮੈਂ ਸਪੈਸ਼ਲ ਤਿਆਰ ਕਰਦਾ। ਵੱਧ ਤੋਂ ਵੱਧ 3-4 ਮਹੀਨਿਆਂ ਦੇ ਵਿੱਚ ਸਟੂਡੈਂਟ ਆਪਣੇ ਬੈਂਡ ਲੈਣ ਦੇ ਐਲੀਜੀਬਲ ਹੋ ਜਾਂਦਾ ਹੈ, ਕਿਉਂਕਿ ਕਲਾਸ ਬਿਲਕੁਲ ਪੰਜਾਬੀ ਦੇ ਵਿੱਚ ਹੁੰਦੀ ਹੈ, ਬਿਲਕੁਲ ਈਜੀ ਵੇ ਦੇ ਵਿੱਚ ਸਿਖਾਇਆ ਜਾਂਦਾ ਹੈ। ਸੋ ਆਪਣੀ ਕਾਪੀ ਤੇ ਅੱਜ ਦੀ ਡੇਟ ਪਾ ਕੇ ਲਿਖ ਦਿਓ ਜੀ SVO। ਇਸ SVO ਨੂੰ ਆਪਾਂ ਫੋਲੋ ਕਰਾਂਗੇ ਜਿੰਨਾ ਚਿਰ ਵੀ ਤੁਸੀਂ ਅੰਗਰੇਜ਼ੀ ਲਿਖੋਗੇ, ਬੋਲੋਗੇ, ਪੜ੍ਹੋਗੇ। ਠੀਕ ਹੈ ਜੀ। ਸੋ ਇਹ ਸੀ ਆਪਣੇ ਡੈਮੋ ਦਾ ਪਾਰਟ ਨੰਬਰ 1। I hope ਇੱਕ ਇੱਕ ਚੀਜ਼ ਤੁਹਾਨੂੰ ਪੂਰੀ ਤਰ੍ਹਾਂ ਕਲੀਅਰ ਹੋ ਚੁੱਕੀ ਹੈ। ਅਗਰ ਫਿਰ ਵੀ ਕੋਈ ਕੁਐਸਚਨ, ਡਾਊਟ ਹੈ, ਤਾਂ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ, ਕਿਉਂਕਿ ਜਿਹਨੂੰ ਥੋੜ੍ਹੀ ਬਹੁਤੀ ਅੰਗਰੇਜ਼ੀ ਆਉਂਦੀ ਹੈ, ਉਹਦੇ ਲਈ ਤਾਂ ਆਪਸ਼ਨਾਂ ਬਹੁਤ ਨੇ, ਬਹੁਤ ਉਹਨੂੰ ਸਿਖਾ ਦੇਣਗੇ। ਬਟ ਜਿਹੜਾ ਬਹੁਤ ਵੀਕ ਹੁੰਦਾ, ਉਹਨੂੰ ਨਹੀਂ ਕੋਈ ਸਿਖਾ ਪਾਉਂਦਾ, ਕਿਉਂਕਿ ਬਹੁਤ ਵੀਕ ਸਟੂਡੈਂਟ ਨੂੰ ਟੀਚ ਕਰਨਾ ਥੋੜ੍ਹਾ ਟਫ ਟਾਸਕ ਹੁੰਦਾ ਹੈ। ਬਟ ਆਪਾਂ ਸ਼ੁਰੂ ਤੋਂ ਇਹੀ ਕਰਦੇ ਆ ਰਹੇ ਹਾਂ। ਸੋ Truthway English ਇੰਸਟੀਚਿਊਟ ਹੈ ਜਿਹੜਾ, ਇਹ ਸਪੈਸ਼ਲੀ ਬਣਾਇਆ ਹੀ ਵੀਕ ਸਟੂਡੈਂਟਸ ਦੇ ਲਈ ਹੈ। ਸੋ ਤੁਹਾਡੀ ਕੋਈ ਵੀ ਏਜ ਹੈ, ਕਿਤੋਂ ਵੀ ਤੁਸੀਂ ਬਿਲੋਂਗ ਕਰਦੇ ਹੋ, ਕਿਤੇ ਵੀ ਕਿਸੇ ਵੀ ਕੋਨੇ 'ਚ ਬੈਠੇ ਹੋ, ਘਰੇ ਬਿਠਾ ਕੇ ਤੁਹਾਨੂੰ ਆਪਾਂ ਸਿਖਾਵਾਂਗੇ। ਬਸ ਤੁਸੀਂ ਆਪਣਾ ਟਾਈਮ ਦੇਣਾ ਤੇ ਪ੍ਰੋਪਰ ਐਫਰਟ ਦੇਣਾ। ਸੋ ਜਿਨ੍ਹਾਂ ਨੇ ਕਲਾਸ ਜੁਆਇਨ ਕਰਨੀ ਹੈ, ਗਰੁੱਪ ਕਲਾਸ ਜਾਂ Personal class, ਦੋਨੋਂ ਤਰ੍ਹਾਂ ਦੀਆਂ ਕਲਾਸਿਸ ਆਪਣੇ ਕੋਲੇ ਅਵੇਲੇਬਲ ਨੇ। ਗਰੁੱਪ ਕਲਾਸਾਂ ਦਾ ਟਾਈਮ ਹੁੰਦਾ ਹੈ ਸ਼ਾਮ ਦਾ ਤੇ Personal class ਦਾ ਟਾਈਮ ਤੁਸੀਂ ਕੋਈ ਵੀ ਲੈ ਸਕਦੇ ਹੋ, ਅਰਲੀ ਮਾਰਨਿੰਗ, ਲੇਟ ਈਵਨਿੰਗ। ਸਵੇਰ 5:30 ਤੋਂ ਲੈ ਕੇ ਸ਼ਾਮ ਨੂੰ 11:30 ਵਜੇ ਤੱਕ ਆਪਣੇ ਕੋਲੇ ਕਲਾਸਿਸ ਚੱਲਦੀਆਂ ਨੇ। ਹੁਣ ਤੁਸੀਂ ਮੇਰਾ ਇੱਕ ਕੰਮ ਜ਼ਰੂਰ ਕਰਨਾ ਹੈ। ਮੈਂ ਚਾਹੁੰਦਾ ਕਿ ਇਸ ਇੰਸਟੀਚਿਊਟ ਨੂੰ ਹਰ ਉਸ ਸਟੂਡੈਂਟ ਤੱਕ ਪਹੁੰਚਾਇਆ ਜਾਵੇ ਜਿਹੜਾ english ਦੇ ਵਿੱਚ ਵੀਕ ਹੈ ਤੇ ਅੰਗਰੇਜ਼ੀ ਉਸ ਦੀ ਪ੍ਰੋਗਰੈਸ ਅੱਗੇ ਬੈਰੀਅਰ ਨਾ ਬਣੇ ਤੇ ਉਹ 3-4 ਮਹੀਨੇ ਲਾ ਕੇ ਵਧੀਆ ਤਿਆਰ ਹੋ ਸਕੇ। ਸੋ ਤੁਸੀਂ ਮੇਰਾ ਇੱਕ ਕੰਮ ਕਰਨਾ ਹੈ, ਸ਼ੇਅਰ ਤੇ ਕਲਿੱਕ ਕਰੋ ਜੀ, ਇਸ ਵੀਡੀਓ ਨੂੰ ਸ਼ੇਅਰ ਕਰੋ, ਆਪਣੇ WhatsApp ਦੇ ਵਿੱਚ ਲਿੰਕ ਪੇਸਟ ਕਰਕੇ ਵਧੀਆ ਜਿਹਾ ਕਮੈਂਟ ਕਰਕੇ ਸ਼ੇਅਰ ਕਰ ਦਿਓ, ਤਾਂ ਕਿ ਮੈਂ ਹਰ ਇੱਕ ਸਟੂਡੈਂਟ ਤੱਕ ਪਹੁੰਚ ਸਕਾਂ ਜਿਹੜਾ ਅੰਗਰੇਜ਼ੀ ਦੇ ਵਿੱਚ ਵੀਕ ਹੈ। ਠੀਕ ਹੈ ਜੀ, ਮਿਲਦੇ ਹਾਂ ਜੀ ਨੈਕਸਟ ਕਲਾਸ ਦੇ ਵਿੱਚ। Thank you so much, take care and all the best.